ਹਾਂਜੀ, ਅਹ ਸਤਿ ਸ਼੍ਰੀ ਅਕਾਲ ਪੰਜਾਬੀਓ, ਉਮੀਦ ਕਰਦਾ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਅੱਜ ਮੈਂ ਕਿੱਥੇ ਆ ਜੀ? ਅੱਜ ਮੈਂ ਆਇਆ ਮੀ ਬੇਕਰਸ ਵਾਲੇ। ਇਹ ਬੇਕਰੀ ਵਾਲੇ ਸਫਾਈ ਦਾ ਬਹੁਤ ਧਿਆਨ ਰੱਖਦੇ ਆ, ਸਾਰੀਆਂ ਕੁਝ ਇਹਨਾਂ ਦੀਆਂ ਆਪਦੀਆਂ ਬਣਾਈਆਂ ਚੀਜ਼ਾਂ ਨੇ। ਕੀ ਕੀ ਇਹਨਾਂ ਕੋਲੇ, ਆਓ ਅੰਦਰ ਚੱਲਦੇ ਆ। ਤੁਸੀਂ ਸਾਰਾ ਦਿਖਾ ਦਿਓ ਪਹਿਲਾਂ। ਇਹਨਾਂ ਕੋਲੇ ਆ ਬਿਸਕੁਟ ਨੇ, ਕੁਕੀਜ਼ ਨੇ ਸਾਰੇ। ਇਹਦੇ ਨਾਲ ਨਾਲ ਆ ਜਾ ਹੋਮਮੇਡ ਬਿਸਕੁਟ, ਜਿਹੜੇ ਆਪਾਂ ਸੰਧਾਰੇ ਦੇ ਤੌਰ ਤੇ ਵਰਤਦੇ ਆ, ਆਟੇ ਵਾਲੇ ਬਿਸਕੁਟ, ਉਹ ਵੀ ਨੇ। ਇਹਦੇ ਨਾਲ ਨਾਲ ਆ ਡਰਾਈ ਕੇਕ, ਇਹ ਤੁਸੀਂ ਦੇਖਿਆ ਹੋਊਗਾ ਵੀ ਜਗਰਾਉਂ 'ਚ ਸ਼ਾਇਦ ਇਹ ਇੱਕ ਦੋ ਹੀ ਨੇ ਜਿਨ੍ਹਾਂ ਤੋਂ ਇਹ ਮਿਲਦਾ ਹੈ। ਇਸ ਤੋਂ ਇਲਾਵਾ ਗਿਫਟ ਪੈਕਿੰਗ ਆ ਸਾਰੀ, ਨਾਲ ਦੀ ਨਾਲ ਦਿਖਾ ਦੇ। ਇਸ ਤੋਂ ਅੱਗੇ ਸਨੈਕਸ ਆ ਗਏ ਹਨਾ, ਤੇ ਆ ਗਿਫਟ ਆਈਟਮਾਂ ਆ ਗਈਆਂ। ਮੰਨ ਲਓ ਕਿਸੇ ਦਾ ਹੈਪੀ ਬਰਥਡੇ ਹੈ, ਜਨਮ ਦਿਨ ਹੈ, ਤੇ ਉਹਦੇ ਵਾਸਤੇ ਆ ਸਾਰਾ ਸਜਾਵਟ ਦਾ ਸਮਾਨ ਆ ਗਿਆ। ਚੀਜ਼ਾਂ ਬਹੁਤ ਸਵਾਦਿਸ਼ਟ ਨੇ। ਤੁਸੀਂ ਕੋਈ ਖਾਣਾ ਹੈ ਤਾਂ ਤੁਸੀਂ ਬਹਿ ਕੇ, ਸਿਟਿੰਗ ਦਾ ਪ੍ਰਬੰਧ ਵੀ ਹੈ, ਤੁਸੀਂ ਬੈਠ ਕੇ ਖਾ ਵੀ ਸਕਦੇ ਹੋ। ਹੁਣ ਇਹਦੇ ਨਾਲ ਨਾਲ ਇੱਧਰ ਆ ਜਾ, ਤੇ ਆ ਸਾਰੀਆਂ ਇਹਨਾਂ ਕੋਲੇ ਪੈਟੀਜ਼ ਪਈਆਂ ਨੇ, ਅਲੱਗ-ਅਲੱਗ ਤਰ੍ਹਾਂ ਦੀਆਂ, ਅਲੱਗ-ਅਲੱਗ ਸ਼ੇਪਸ ਨੇ। ਜਿਵੇਂ ਆਪਾਂ ਕਹਿ ਲਈਏ ਬਾਹਰਲੀਆਂ ਅ, ਦੇਸ਼ਾਂ ਦੇ ਵਿੱਚ ਹੁੰਦਾ ਹੈ, ਸੇਮ ਉਸੇ ਤਰੀਕੇ ਬਹੁਤ ਵਧੀਆ ਸਵਾਦਿਸ਼ਟ ਨੇ ਇਹ। ਤੇ ਇਹਦੇ ਨਾਲ ਨਾਲ ਆਜੋ, ਇੱਧਰ ਕੇਕ ਨੇ, ਆ ਸਾਰੇ ਪੇਸਟਰੀ ਕੇਕ ਨੇ। ਇਹ ਸਾਰੀਆਂ ਆਈਟਮਾਂ ਇਹਨਾਂ ਕੋਲੇ ਉਪਲਬਧ ਨੇ। ਤੇ ਇਹਦੇ ਨਾਲ ਨਾਲ ਵੱਡੇ ਕੇਕ, ਇਹ ਕੇਕ ਵੀ ਸਾਰੇ A to Z order ਤੇ, ਜਿੱਦਾਂ ਦਾ ਤੁਸੀਂ ਡਿਜ਼ਾਈਨ ਕਹੋਗੇ, ਜਿੱਦਾਂ ਦਾ ਤੁਸੀਂ ਚੀਜ਼ ਕਹੋਗੇ, ਉਹ ਸਾਰਾ ਕੁਝ ਇਹ ਤੁਹਾਨੂੰ ਜਦੇ ਹੀ ਬਣਾ ਕੇ ਦੇ ਦੇਣਗੇ। ਤੇ ਜਗਰਾਉਂ ਦੇ ਵਿੱਚ ਪਹਿਲੀ ਅ, ਜਿਹੜੀ ਬੇਕਰੀ ਹੈ ਮੈਂ ਦੇਖੀ ਹੈ ਜਿੱਥੇ ਇੰਨਾ ਸਫਾਈ ਦਾ ਖਿਆਲ ਜਿਹੜਾ ਰੱਖਿਆ ਜਾਂਦਾ, ਇੱਕ ਇੱਕ ਚੀਜ਼ ਬਿਲਕੁਲ ਸਾਫ਼ ਹੈ। ਆਪਾਂ ਤੁਹਾਨੂੰ ਟੇਸਟ ਵੀ ਕਰਾਵਾਂਗੇ, ਕਿਉਂਕਿ ਟੇਸਟ ਮੈਂ ਤਾਂ ਸੁਣਿਆ ਵੀ ਇਹਨਾਂ ਦਾ ਬਹੁਤ ਵਧੀਆ। ਤੇ ਨਾਲੇ ਆਪਾਂ ਗੱਲ ਕਰਾਂਗੇ, ਸਾਡੇ ਨਾਲ ਨਵਦੀਪਕ ਜੀ ਹੋਣਗੇ। ਬਾਈ ਜੀ, ਕੀ ਹਾਲ ਆ? ਹੋਰ ਠੀਕ ਠਾਕ ਹੋ? ਤੇ ਸਾਡੇ ਨਾਲ ਨਵਦੀਪਕ ਜੀ ਨੇ, ਤੇ ਹੁਣ ਆਪਾਂ ਨਾ ਟੇਸਟ ਵੀ ਕਰਨਾ ਜਿਹੜਾ ਕੇਕ ਪੇਸਟਰੀ ਆ। ਉਸ ਤੋਂ ਪਹਿਲਾਂ ਜਿਹੜੀ ਤੁਸੀਂ ਖਾਸ ਗੱਲ ਮੈਨੂੰ ਦੱਸ ਰਹੇ ਸੀ ਵੀ ਤੁਸੀਂ ਸਾਰਾ ਕੁਝ ਬਿਨਾਂ ਆਂਡੇ ਤੋਂ ਬਣਾਉਣੇ, ਜਾਣੀ ਕਿ ਐਗਲੈਸ ਬਣਾਉਣੇ ਹੋ, ਉਹਦੇ ਬਾਰੇ ਜ਼ਰੂਰ ਦੱਸ ਦਿਓ।
ਹਾਂਜੀ। ਜਿੰਨਾ ਸਮਾਨ ਆ ਜੀ ਆਪਣੇ, ਕੇਕਸ ਹੋ ਗਿਆ, ਪੇਸਟਰੀਜ਼ ਹੋ ਗਿਆ, ਕੁਕੀਜ਼ ਹੋ ਗਿਆ, ਸਾਰੇ ਇਨ ਹਾਊਸ ਬਣਦੇ ਆ ਤੇ ਸਾਰੇ ਹੰਡਰਡ ਪਰਸੈਂਟ ਐਗਲੈਸ ਆ। ਕਿਸੇ 'ਚ ਵੀ ਆਪਾਂ ਅੰਡਾ ਯੂਜ਼ ਨਹੀਂ ਕਰਦੇ।
ਸੋ ਕਿਸੇ ਵੀ ਚੀਜ਼ ਦੇ ਵਿੱਚ ਆਂਡਾ ਜਿਹੜਾ ਵਰਤਿਆ ਨਹੀਂ ਜਾਂਦਾ। ਜਿਹੜੇ ਵੈਜ ਲੋਕ ਨੇ ਉਹਨਾਂ ਵਾਸਤੇ ਸਭ ਤੋਂ ਵਧੀਆ ਬੇਕਰੀ ਮੀ ਬੇਕਰੀ, ਗਵਰਨਮੈਂਟ ਸਕੂਲ ਦੇ ਬਿਲਕੁਲ ਸਾਹਮਣੇ, ਗਰੇਵਾਲ ਪੰਪ ਅਤੇ ਐਕਸਿਸ ਬੈਂਕ ਦੇ ਬਿਲਕੁਲ ਨਾਲ ਜਗਰਾਉਂ ਅ, ਸ਼ਹਿਰ ਦੇ ਵਿੱਚ ਆ। ਤੁਸੀਂ ਵੀ ਇੱਥੇ ਜਦੋਂ ਵੀ ਆਓ ਤਾਂ ਇਹਨਾਂ ਤੋਂ ਜ਼ਰੂਰ ਟੇਸਟ ਕਰ ਸਕਦੇ ਹੋ। ਤੇ ਅ, ਮੰਨ ਲਓ ਮੈਂ ਆਪਦੀ ਪਸੰਦ ਦਾ ਕੇਕ ਬਣਾਉਣਾ, ਆਪਦੀ ਸ਼ੇਪ ਦਾ ਬਣਾਉਣਾ, ਜਿਵੇਂ ਪਹਿਲਾਂ ਦੱਸਿਆ।
ਤੁਸੀਂ ਸਾਡੇ ਕੋਲੇ ਆਓ, ਅਸੀਂ ਤੁਹਾਨੂੰ ਡਿਜ਼ਾਈਨ ਦਿਖਾਵਾਂਗੇ। ਤੁਸੀਂ ਸਾਨੂੰ WhatsApp ਤੇ ਵੀ ਕੰਟੈਕਟ ਕਰ ਸਕਦੇ ਹੋ, ਠੀਕ ਹੈ? ਜੇ ਤੁਹਾਡੇ ਕੋਲ ਡਿਜ਼ਾਈਨ ਹੈਗਾ, ਤੁਸੀਂ ਸਾਨੂੰ ਉਹ ਦਿਓ, ਅਸੀਂ ਉਹਦੇ ਨਾਲ ਦਾ ਤੁਹਾਨੂੰ ਤਿਆਰ ਕਰਕੇ ਸੇਮ ਟੂ ਸੇਮ ਬਣਾ ਹੋਊਗਾ ਬਿਨਾਂ ਅੰਡੇ ਤੋਂ।
ਸੇਮ ਟੂ ਸੇਮ ਉਵੇਂ ਬਣਾ ਦਵਾਂਗੇ। ਹੋਊਗਾ ਅ, ਬਿਨਾਂ ਅੰਡੇ ਤੋਂ?
ਫਲੇਵਰ ਜਿਹੜਾ ਤੁਸੀਂ ਕਹੋਗੇ ਉਹ ਰੈਡੀ ਹੋ ਜਾਏਗਾ।
ਸੋ ਪੰਜਾਬੀਓ, ਆਹ ਚੀਜ਼ ਕੇਕ ਹੈ ਜੀ, ਤੇ ਇਹ ਵੀ ਆਪਾਂ ਜ਼ਰੂਰ ਟਰਾਈ ਕਰਦੇ ਹਾਂ ਤੇ ਫਿਰ ਤੁਹਾਨੂੰ ਦੱਸਾਂਗੇ ਵੀ ਕਿੱਦਾਂ ਦਾ ਟੇਸਟ ਆ। ਹੂੰ ਬਹੁਤ ਸਵਾਦਿਸ਼ਟ ਆ। ਤੇ ਖਾਸ ਗੱਲ ਕੀ ਆ, ਆਹ ਬੈਲਜੀਅਮ ਦੇ ਬਿਸਕੁਟ ਨੇ, ਆਹ ਆਹ ਵੀ ਬੈਲਜੀਅਮ ਦੇ ਨੇ, ਆਹ ਬਿਸਕੌਫ ਇਹ ਵੀ ਅ, ਬੈਲਜੀਅਮ ਦੀ ਆ, ਤੇ ਇਹਨਾਂ ਤੋਂ ਇਹ ਤਿਆਰ ਜਿਹੜਾ ਅ, ਕੀਤਾ ਜਾਂਦਾ ਵਾ। ਸੋ ਇਦਾਂ ਹੀ ਜਿਹੜਾ ਪੂਰੀ ਦੁਨੀਆ ਦੇ ਵਿੱਚ ਤੁਹਾਨੂੰ ਮਿਲਦਾ ਹੈ। ਤੁਸੀਂ ਇੰਡੀਆ ਆਏ ਹੋ, ਪੰਜਾਬ ਆਏ ਹੋ, ਲੁਧਿਆਣੇ ਜ਼ਿਲ੍ਹੇ ਦੇ ਵਿੱਚ ਸ਼ਹਿਰ ਜਗਰਾਉਂ ਚ ਆਏ ਹੋ, ਤਾਂ ਮੀ ਬੇਕਰ ਦੇ ਉਹ ਸਾਰਾ ਕੁਝ ਅਵੇਲੇਬਲ ਹੈ। ਪੰਜਾਬੀਓ, ਆਜੋ ਤੁਹਾਨੂੰ ਆਪਾਂ ਰਸ ਮਲਾਈ ਜਿਹੜਾ ਕੇਕ ਹੈ, ਆ ਦੇਖੋ ਹਨਾ, ਬਾਈ ਨੇ ਬਣਾਇਆ ਤੇ ਦੇਖ ਹੀ ਬਹੁਤ ਸਾਫ਼ ਤੇ ਵਧੀਆ ਲੱਗ ਰਿਹਾ ਤੇ ਟੇਸਟੀ ਵੀ ਲੱਗ ਰਿਹਾ ਪੂਰਾ। ਤੇ ਹੂੰ ਬਿਲਕੁਲ ਮੈਂ ਫਸਟ ਟਾਈਮ ਇਹ ਟਰਾਈ ਕੀਤਾ, ਬਹੁਤ ਸਵਾਦ ਬਣਿਆ। ਨਾਲ ਖਾਸ ਗੱਲ ਕੀ ਹੈ, ਤੁਸੀਂ ਕੋਈ ਆਰਡਰ ਦੇਣ ਆਉਣਾ ਹੈ, ਚਾਰ ਜਣੇ ਤੁਹਾਡੇ ਨਾਲ ਨੇ, ਤਾਂ ਤੁਹਾਨੂੰ ਪਾਰਕਿੰਗ ਦੀ ਸਮੱਸਿਆ ਨਹੀਂ ਆਊਗੀ। ਗੱਡੀ ਖੜਾਉਣ ਨੂੰ ਵਾਧੂ ਜਗ੍ਹਾ ਇਹਨਾਂ ਕੋਲੇ। ਇਹ ਸੋ ਮੀ ਬੇਕਰ ਯਾਦ ਰੱਖਣਾ, ਦਿਮਾਗ 'ਚ ਬਿਠਾਉਣਾ, ਮੀ ਬੇਕਰਸ ਵਾਲੇ। ਇਹਦੇ ਨਾਲ ਨਾਲ ਵੱਡੀ ਗੱਲ ਕੀ ਹੈ ਕਿ ਫ੍ਰੀ ਡਿਲੀਵਰੀ ਹੈ। ਆ ਦਿਖਾ ਦੇ, ਫ੍ਰੀ ਡਿਲੀਵਰੀ ਹੈ। ਜੇ ਤੁਸੀਂ ਢਾਈ ਸੌ ਰੁਪਏ ਤੱਕ ਦੀ ਕੋਈ ਵੀ ਚੀਜ਼ ਲੈਂਦੇ ਹੋ ਤਾਂ ਤੁਹਾਡੇ ਘਰੇ ਪਹੁੰਚਦੀ ਇਹ ਕਰਨਗੇ। ਰੈਗੂਲਰ ਕੇਕ ਨੇ, ਚੀਜ਼ ਕੇਕ ਨੇ, ਹਨਾ, pastry, cup cakes, burger, sandwich, fries, ਸਾਰੀ ਚੀਜ਼ ਤੁਹਾਨੂੰ ਇੱਥੇ ਮਿਲ ਜੂ। ਸੋ ਪੰਜਾਬੀਓ, ਤੁਸੀਂ ਦੇਖ ਰਹੇ ਹੋਵੋਗੇ ਮੈਂ ਕਿੱਥੇ ਚੱਲਿਆ। ਆ ਇੱਕ ਬਰਥਡੇ ਵਾਸਤੇ, ਜਨਮ ਦਿਨ ਵਾਸਤੇ ਇੱਕ ਪੈਕਿੰਗ ਹੈ ਇਹਨਾਂ ਕੋਲੇ, ਮੀ ਬੇਕਰ ਵਾਲਿਆਂ ਕੋਲੇ। ਤੇ ਆ ਟੈਡੀ ਬੀਅਰ, ਜੇ ਤੁਸੀਂ ਕਿਸੇ ਦੇ ਘਰੇ ਪਹਿਲੀ ਵਾਰੀ ਜਾਣਾ ਹੈ ਜਾਂ ਕਿਸੇ ਬੱਚੇ ਲਈ ਗਿਫਟ ਲੈ ਕੇ ਜਾਣਾ ਉਹਦੇ ਜਨਮ ਦਿਨ ਤੇ, ਜਾਂ ਕੋਈ ਵੈਡਿੰਗ ਪਾਰਟੀ ਆ ਉੱਥੇ ਵੀ, ਤਾਂ ਤੁਸੀਂ ਇਹ ਚੀਜ਼ਾਂ ਲਿਜਾ ਸਕਦੇ ਹੋ। ਨਾਲੇ ਤਾਂ ਇਹ ਕੰਫਰਟੇਬਲ ਆ, ਨਾਲੇ ਦੇ ਵਿੱਚ ਸਾਰੀਆਂ ਬਿਲਕੁਲ ਫਰੈਸ਼ ਆਈਟਮਾਂ ਨੇ। ਇਦਾਂ ਦੇ ਸਾਡੇ ਕੋਲੇ ਬੜੀਆਂ ਟੋਕਰੀਆਂ ਤਿਆਰ ਹੈ, ਬਜਟ ਦੇ ਹਿਸਾਬ ਨਾਲ ਤੁਸੀਂ ਇਹ ਵੀ ਲਿਜਾ ਸਕਦੇ ਹੋ। ਤੇ ਤੁਸੀਂ ਹੋਰ ਕਿਤੇ ਕੁਝ ਲੈ ਕੇ ਜਾਣਾ ਤਾਂ ਵੱਡੀ ਟੋਕਰੀ ਵੀ ਇੱਥੋਂ ਮਿਲ ਜਾਂਦੀ ਹੈ। ਮੀ ਬੇਕਰ ਜਗਰਾਉਂ।